ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ? ਤੁਹਾਡੇ ਨਾਲ ਅੱਜ ਇੱਕ ਗੱਲ ਛੋਟੀ ਜਿਹੀ ਸਾਂਝੀ ਕਰਨੀ ਸੀ, ਸੋਚਿਆ ਵੀਡੀਓ ਰਾਹੀਂ ਕੀਤੀ ਜਾਵੇ। ਤੁਹਾਨੂੰ ਪਤਾ ਹੈ ਪੰਜਾਬ ਦੇ ਉੱਤੇ ਆਪਣੇ ਤੇ ਜੋ ਮੁਸੀਬਤ ਆਈ ਹੋਈ ਹੈ, ਇੰਨਾ ਫਲੱਡ, ਇੰਨਾ ਪਾਣੀ ਆਇਆ ਹੋਇਆ ਪੰਜਾਬ ਦੇ 7 ਜ਼ਿਲ੍ਹਿਆਂ ਦੇ ਵਿੱਚ। ਸੋ ਅੱਜ ਮੇਰੀ ਦਿਨੇ ਯੂਨਾਈਟਿਡ ਸਿੱਖਸ ਆਫ ਫਾਊਂਡੇਸ਼ਨ ਜਿਹੜੀ ਹੈਗੀ, ਉਹਨਾਂ ਨਾਲ ਫੋਨ 'ਤੇ ਗੱਲ ਹੋਈ ਸੀ। ਮੈਂ ਕਿਹਾ ਵੀ ਮੈਂ ਸੋਸ਼ਲ ਮੀਡੀਆ 'ਤੇ ਅਲੱਗ-ਅਲੱਗ ਵੀਡੀਓ ਦੇਖ ਰਿਹਾ, ਪਰ ਤੁਹਾਡਾ ਰੋਜ਼ ਦਾ ਕੰਮ ਹੈ, ਤੁਸੀਂ ਜਾ ਰਹੇ ਹੋ ਸੇਵਾ ਲੈ ਕੇ ਉੱਥੇ, ਵਾਕਈ ਜਿਹੜੀ ਸਭ ਤੋਂ ਜਿਹੜੀ ਚੀਜ਼ ਹੈ ਜਿਹੜੀ ਕਿਹੜੀ ਹੈ ਕਿ ਜਿਹਦੀ ਸਭ ਤੋਂ ਜ਼ਿਆਦਾ ਲੋੜ ਹੈ, ਹੈ ਨਾ, ਤੁਸੀਂ ਮੈਨੂੰ ਉਹ ਦੱਸੋ। ਅਤੇ ਉਹਨਾਂ ਨੇ ਕਿਹਾ ਜੀ ਸਭ ਤੋਂ ਜ਼ਿਆਦਾ ਜਿਹੜੀ ਲੋੜ ਉੱਥੇ ਹੈਗੀ ਸੋਲਰ ਲਾਈਟਾਂ ਦੀ, ਕਿਉਂਕਿ ਏਰੀਆ ਬਿਲਕੁਲ ਬਲੈਕ ਆਊਟ ਹੈ, ਉੱਥੇ ਲਾਈਟ ਨਹੀਂ ਹੈਗੀ। ਅਤੇ ਉਦੋਂ ਬਾਅਦ ਉੱਥੇ ਲੋੜ ਹੈਗੀ ਹੈ ਜੀ ਤਰਪਾਲਾਂ ਦੀ, ਕਿਉਂਕਿ ਮੀਂਹ ਲਗਾਤਾਰ ਪੈ ਰਿਹਾ ਆ, ਕਿਉਂਕਿ ਥੱਲੇ ਪਾਣੀ ਵੜਿਆ ਹੋਇਆ ਲੋਕਾਂ ਦੇ ਘਰਾਂ 'ਚ, ਲੋਕ ਛੱਤਾਂ 'ਤੇ ਬੈਠੇ ਨੇ, ਹੈ ਨਾ। ਸੋ ਅਤੇ ਉਦੋਂ ਵੀ ਜ਼ਿਆਦਾ ਜਿਹੜਾ ਮੇਨ ਜਿਹੜੀ ਚੀਜ਼ ਹੈ ਜੀ, ਉਹ ਹੈਗੀ ਸੈਨੇਟਰੀ ਪੈਡ ਜਿਹੜੇ ਹੁੰਦੇ ਨੇ, ਉਹਨਾਂ ਦੀ ਸਭ ਤੋਂ ਜ਼ਿਆਦਾ ਲੋੜ ਹੈ ਜੀ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਹਰ ਸ਼ਹਿਰ ਦੇ ਵਿੱਚ ਹਰ ਜਥੇਬੰਦੀ, ਹਰ ਔਰਗਨਾਈਜੇਸ਼ਨ ਦਾ ਕਿਤੇ ਨਾ ਕਿਤੇ ਆਫਿਸ, ਕਿਤੇ ਨਾ ਕਿਤੇ ਸ਼ੈਲਟਰ ਹੈ ਜੀ। ਜਿੰਨੇ ਕੁ ਜੋਗੇ ਆਪਾਂ ਹੈਗੇ ਹਾਂ, ਇਹਨਾਂ ਚੀਜ਼ਾਂ ਦੀ ਸਭ ਤੋਂ ਜ਼ਿਆਦਾ ਜਿਹੜੀ ਲੋੜ ਨੇ, ਜਿਹੜੀਆਂ ਮੈਂ ਤੁਹਾਨੂੰ ਦੋ ਤਿੰਨ ਦੱਸੀਆਂ ਨੇ, ਜਿੰਨੀ ਕੁ ਤੁਸੀਂ ਕਰ ਸਕਦੇ ਹੋ ਉੱਥੇ ਪਹੁੰਚ ਕਰ ਦਿਓ, ਤਾਂ ਕਿ ਉੱਥੇ ਟਾਈਮ ਸਿਰ ਚੀਜ਼ਾਂ ਪਹੁੰਚ ਸਕਣ, ਤਾਂ ਕਿ ਬਿਮਾਰੀਆਂ ਤੋਂ, ਇਸ ਕਰੋਪੀ ਤੋਂ ਬਚਾਇਆ ਜਾ ਸਕੇ ਆਪਣੇ ਲੋਕਾਂ ਨੂੰ। ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਇਹ ਜੰਗ ਹੈ ਜੀ ਜਿਹੜੀ ਆਪਾਂ ਜ਼ਰੂਰ ਜਿੱਤਾਂਗੇ। ਪੰਜਾਬ ਦੇ ਹਿੱਸੇ ਆਈ ਹੈ ਹਮੇਸ਼ਾ ਇਹ, ਅਤੇ ਪੰਜਾਬ ਕਦੇ ਵੀ ਡੋਲਿਆ ਨਹੀਂ, ਕਦੇ ਵੀ ਡਿੱਗਿਆ ਨਹੀਂ। ਡਿੱਗ ਡਿੱਗ ਕੇ ਖੜ੍ਹਾ ਹੋਣਾ ਪੰਜਾਬ ਨੇ ਸਿੱਖਿਆ। ਸੋ ਆਪਾਂ ਵੀ ਖੁਸ਼ਕਿਸਮਤ ਹਾਂ ਕਿ ਆਪਾਂ ਪੰਜਾਬ ਦੇ ਵਾਸੀ ਹਾਂ। ਸੋ ਜਿੰਨੀ ਕੁ ਤੁਸੀਂ ਆਪਾਂ ਜਿੰਨੇ ਕੁ ਜੋਗੇ ਹੈਗੇ ਹਾਂ, ਆਪਾਂ ਮਦਦ ਕਰੀਏ। ਅਤੇ ਦੂਜੀ ਗੱਲ ਇਹ ਵੀ ਜ਼ਰੂਰੀ ਨਹੀਂ ਹੈ ਕਿ ਉੱਥੇ ਜਾ ਕੇ ਮਦਦ ਕੀਤੀ ਜਾਵੇ, ਤੁਸੀਂ ਘਰੇ ਬਹਿ ਕੇ ਕਿਸੇ ਵੀ ਤਰੀਕੇ ਨਾਲ ਵੀ ਮਦਦ ਕਰ ਸਕਦੇ ਹੋ। ਸੋ ਇੱਕ ਚੀਜ਼ ਹੋਰ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਮੈਂ ਸੋਸ਼ਲ ਮੀਡੀਆ 'ਤੇ ਵੱਖੋ ਵੱਖਰੀ ਲੋਕਾਂ ਦੀ ਵੀਡੀਓਜ਼, ਪੋਸਟਾਂ ਦੇਖ ਰਿਹਾ ਸੀ। ਸੋ ਵੀਰੋ ਪਲੀਜ਼ ਇਹ ਕਹਿਣਾ ਬੰਦ ਕਰੋ ਕਿ ਉਹ ਫਲਾਨਾ ਬੰਦਾ ਹੁਣ ਕਿੱਥੇ ਹੈ, ਫਲਾਨਾ ਕਿੱਥੇ ਹੈ, ਉਹਨੇ ਪੋਸਟ ਨਹੀਂ ਪਾਈ, ਉਹਨੇ ਟਵੀਟ ਨਹੀਂ ਕੀਤਾ, ਉਹਨੇ ਨਹੀਂ ਕੀਤਾ। ਵੀਰੋ, ਇਹਨਾਂ ਗੱਲਾਂ ਦਾ ਟਾਈਮ ਹੈ ਨਹੀਂ ਗਾ। ਪਹਿਲਾਂ ਆਪਾਂ ਆਪਣੇ ਲੋਕਾਂ ਨੂੰ, ਆਪਣੇ ਭਰਾਵਾਂ ਨੂੰ, ਆਪਣੇ ਭੈਣਾਂ ਨੂੰ ਮੁਸੀਬਤਾਂ ਤੋਂ ਕੱਢ ਲਈਏ। ਸੋ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੈ, ਇੰਨੀ ਨੈਗੇਟਿਵਿਟੀ ਦੀ ਲੋੜ ਨਹੀਂ ਹੈ। ਕਿਤੇ ਨਾ ਕਿਤੇ ਹਰ ਇੱਕ ਬੰਦੇ ਨੂੰ ਦਰਦ ਹੈ, ਹਰ ਬੰਦਾ ਕਿਤੇ ਨਾ ਕਿਤੇ ਬੈਠਾ ਆਪਣੇ ਵੱਲੋਂ ਹੈਲਪ ਕਰ ਰਿਹਾ, ਸੇਵਾ ਕਰ ਰਿਹਾ ਹੈ। ਸੋ ਇਹ ਚੀਜ਼ਾਂ ਨਾ ਕਰੋ ਕਿ ਫਲਾਨਾ ਬੰਦਾ ਕਿੱਥੇ ਹੈ, ਫਲਾਨਾ ਬੰਦਾ ਕਿਉਂ ਨਹੀਂ, ਉਹਨੇ ਆਹ ਕੀਤਾ, ਆਹ ਨਹੀਂ ਕੀਤਾ। ਆਪਾਂ ਜੋ ਕਰ ਸਕਦੇ ਹਾਂ ਆਪਾਂ ਕਰੀਏ, ਹੈ ਨਾ। ਵੈਸੇ ਪੰਜਾਬ ਆਪਣੇ ਲਈ ਬਹੁਤ ਹੈ, ਆਪਣੇ ਆਪ ਲਈ ਬਹੁਤ ਹੈ। ਪੰਜਾਬ ਨੇ ਹਮੇਸ਼ਾ ਦੂਜਿਆਂ ਲਈ ਵੀ ਖੜ੍ਹਾ ਹੋਇਆ, ਆਪਣੇ ਆਪ ਲਈ ਤਾਂ ਖੜ੍ਹਾ ਹੋਣਾ ਹੀ ਹੋਣਾ ਆ, ਭਾਵੇਂ ਪੰਜਾਬ ਲਈ ਖੜ੍ਹਾ ਕੋਈ ਹੋਵੇ ਨਾ ਹੋਵੇ। ਸੋ ਇਹ ਆਪਣੇ ਵਿਰਸੇ 'ਚ ਹੀ ਆਈ ਹੈ ਚੀਜ਼, ਜੋ ਲੋਕਾਂ ਦੀ ਮਦਦ ਕਰਨਾ, ਲੋਕਾਂ ਦੇ ਨਾਲ ਖੜ੍ਹਨਾ। ਸੋ ਤੁਹਾਡੇ ਨਾਲ ਇੰਨੀ ਕੁ ਗੱਲ ਸਾਂਝੀ ਕਰਨੀ ਚਾਹੁੰਦਾ ਸੀ ਕਿ ਇਹਨਾਂ ਚੀਜ਼ਾਂ ਦੀ ਜ਼ਿਆਦਾ ਜ਼ਰੂਰਤ ਹੈ ਜੀ ਉੱਥੇ। ਸੋ ਜਿੰਨੀ ਕੁ ਹੋ ਸਕੇ ਜ਼ਿਆਦਾ ਮਦਦ ਭੇਜੀ ਜਾਵੇ, ਤਾਂ ਕਿ ਉਹਨਾਂ ਆਪਣੇ ਲੋਕਾਂ ਨੂੰ ਮੁਸੀਬਤ ਤੋਂ ਬਾਹਰ ਕੱਢਿਆ ਜਾਵੇ। ਸਤਿ ਸ਼੍ਰੀ ਅਕਾਲ।